ਇੱਕ gym ਟ੍ਰੇਨਰ ਜਿਸ ਤੋਂ ਇਹ ਉਮੀਦ ਹੀ ਨਹੀਂ ਸੀ ਕੀਤੀ ਜਾ ਸਕਦੀ ਕਿ ਉਹ ਇਸ ਤਰ੍ਹਾਂ ਦੀਆਂ ਹਰਕਤਾਂ ਵੀ ਕਰਦਾ ਹੋਵੇਗਾ। ਦਰਅਸਲ ਉਸ ਦੇ ਖਿਲਾਫ ਇੱਕ ਨਹੀਂ, ਕਈ ਕੁੜੀਆਂ ਨੇ ਆਪਣੇ ਗੁਪਤ ਨਾਮ ਰੱਖ ਕੇ ਸ਼ਿਕਾਇਤਾਂ ਕੀਤੀਆਂ, ਕਿਉਂਕਿ ਚੰਡੀਗੜ੍ਹ ਦੇ ਪਾਰਕਾਂ ਦੇ ਵਿੱਚ ਜਾਂ ਰਾਹ ਜਾਂਦੀਆਂ ਕੁੜੀਆਂ ਨੂੰ ਉਹ ਆਪਣਾ ਸ਼ਿਕਾਰ ਬਣਾਉਂਦਾ ਸੀ। ਸਰੀਰਕ ਸ਼ੋਸ਼ਣ ਉਸ ਦਾ ਕਰਦਾ ਸੀ ਕੁੜੀਆਂ ਦਾ, ਜਿਸ ਦੇ ਕਰਕੇ ਇੱਕ ਇੱਕ ਕਰਕੇ ਸ਼ਿਕਾਇਤਾਂ ਮਿਲਦੀਆਂ ਗਈਆਂ ਔਰ ਮੋਹਾਲੀ ਦੇ ਇੱਕ ਜਿਮ ਦੇ ਵਿੱਚ ਜਿਮ ਟ੍ਰੇਨਰ ਦੇ ਤੌਰ ਤੇ ਕੰਮ ਕਰਨ ਵਾਲਾ ਫਿਰ ਆਖਰਕਾਰ ਕਾਬੂ ਚੜ੍ਹਦਾ, ਜਿਸ ਦਾ ਨਾਮ ਹੈ ਸਾਵਨ ਭੱਟੀ। ਹੁਣ ਅਠਾਰਾਂ ਦਿਨ ਦੀ ਪੁਲਿਸ ਜਾਂਚ ਹੋਈ। ਚੰਡੀਗੜ੍ਹ ਪੁਲਿਸ ਨੇ ਉਸ ਜਾਂਚ ਦੇ ਵਿੱਚ ਕਈ ਅਹਿਮ ਗੱਲਾਂ, ਕਈ ਨੁਕਤੇ ਆ ਜਿਹੜੇ ਰਿਕਾਰਡ ਦਾ ਹਿੱਸਾ ਬਣਾਏ ਨੇ ਔਰ ਉਹ ਸ਼ਾਤਰ ਇੰਨਾ ਸੀ ਕਿ ਜਿੱਥੇ-ਜਿੱਥੇ ਉਹ ਆਪਣੀ ਐਕਟਿਵਾ ਤੇ ਸਵਾਰ ਹੋ ਕੇ ਕੁੜੀਆਂ ਨੂੰ ਇਸ ਤਰ੍ਹਾਂ ਸਰੀਰਕ ਸ਼ੋਸ਼ਣ ਰਾਹ ਜਾਂਦਿਆਂ ਦਾ ਜਿਸ ਦਾ ਕਰਦਾ ਸੀ, ਛੇੜਛਾੜ ਕਰਦਾ ਸੀ, ਇਸ ਤਰ੍ਹਾਂ ਦੇ ਮਾਮਲੇ ਉਹਨਾਂ ਨੂੰ ਡਰਾ ਧਮਕਾ ਦਿੰਦਾ ਸੀ, ਪ੍ਰਭਾਵ ਇੰਨਾ ਪਾ ਦਿੰਦਾ ਸੀ ਕਿ ਉਸ ਕੋਲ ਹਥਿਆਰ ਹੈ, ਜੇਕਰ ਕੁੜੀ ਉਸ ਦੀ ਗੱਲ ਨਹੀਂ ਮੰਨੇਗੀ ਤਾਂ ਫਿਰ ਉਸ ਨੂੰ ਮਾਰ ਦੇਵੇਗਾ, ਤੇ ਕੁੜੀਆਂ ਸਹਿਮ ਜਾਂਦੀਆਂ ਸੀ ਤੇ ਫਿਰ ਸਰੀਰਕ ਸ਼ੋਸ਼ਣ ਉਹਨਾਂ ਦਾ ਹੋ ਜਾਂਦਾ ਸੀ। ਤਾਂ ਇਹ ਜਿਹੜੀ ਕਹਾਣੀ ਚੱਲਦੀ ਰਹੀ, ਇਸ ਕਹਾਣੀ ਦਾ ਅੰਤ ਇੱਥੋਂ ਤੱਕ ਹੋਇਆ ਕਿ ਹੁਣ ਉਸ ਦੇ ਖਿਲਾਫ ਅਦਾਲਤ ਦੇ ਵਿੱਚ ਮੁਕੱਦਮਾ ਚੱਲੇਗਾ। ਚਾਰਜ ਸ਼ੀਟ ਚੰਡੀਗੜ੍ਹ ਪੁਲਿਸ ਨੇ ਅਠਾਰਾਂ ਦਿਨ ਦੀ ਜਾਂਚ ਤੋਂ ਬਾਅਦ ਦਾਖਲ ਕਰ ਦਿੱਤੀ ਹੈ ਤੇ ਤੀਹ ਜੁਲਾਈ ਤੋਂ ਹੁਣ ਉਸ ਦਾ ਜਿਹੜਾ ਮੁਕੱਦਮਾ ਚੱਲਣਾ ਹੈ, ਉਸ ਮੁਕੱਦਮੇ ਦੇ ਵਿੱਚ ਉਸ ਦੇ ਖਿਲਾਫ ਜਿਹੜੀਆਂ ਸਖਤ ਧਾਰਾਵਾਂ ਲੱਗੀਆਂ ਨੇ, ਵਿਸਥਾਰ ਦੇ ਨਾਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਇੱਕ ਵਾਰੀ ਪਹਿਲਾਂ ਵੀ ਰਿਪੋਰਟ ਸਾਂਝੀ ਕਰ ਚੁੱਕੇ ਹਾਂ ਕਿ ਇਹ ਜਿਹੜਾ ਲੜਕਾ ਜਿਮ ਟ੍ਰੇਨਰ ਜਿਸ ਦੀ ਉਮਰ ਮਹਿਜ਼ ਅਠਾਈ ਸਾਲ ਹੈ, ਤਾਂ ਇਸ ਤਰ੍ਹਾਂ ਦੀਆਂ ਹਰਕਤਾਂ ਕਿਉਂ ਕਰਦਾ ਸੀ, ਉਸ ਦੀ ਮਾਨਸਿਕਤਾ ਕਿਉਂ ਬਣ ਗਈ ਔਰ ਉਸ ਦੀ ਮਾਨਸਿਕਤਾ ਇਸ ਤਰ੍ਹਾਂ ਦੀ ਜਦੋਂ ਬਣੀ ਔਰ ਉਹ ਸ਼ਾਤਰ ਇੰਨਾ ਸੀ ਕਿ ਐਕਟਿਵਾ ਦੇ ਉੱਤੇ ਆਪਣਾ ਜਿਹੜਾ ਨੰਬਰ ਪਲੇਟ ਹੈ ਉਸ ਦੇ ਉੱਤੇ ਟੇਪ ਲਗਾ ਦਿੰਦਾ ਸੀ, ਚੇਪੀ ਲਗਾ ਦਿੰਦਾ ਸੀ ਤਾਂ ਕਿ ਕੋਈ ਉਸ ਦਾ ਨੰਬਰ ਪਲੇਟ ਆ ਜਿਹੜਾ ਉਹ ਵੀ ਨੋਟ ਨਾ ਕਰ ਸਕੇ। ਔਰ ਮੋਬਾਈਲ ਫੋਨ ਦੀ ਲੋਕੇਸ਼ਨ ਉਸ ਦੌਰਾਨ ਜਦੋਂ ਕੋਈ ਕੁੜੀ ਨੇ ਸ਼ਿਕਾਇਤ ਵੀ ਕੀਤੀ ਤੇ ਤਾਂ ਨਹੀਂ ਸੀ ਲੱਭ ਰਿਹਾ ਉਹ ਲੜਕਾ, ਕਿਉਂਕਿ ਆਪਣਾ ਮੋਬਾਈਲ ਫੋਨ ਉਹ ਘਰੇ ਹੀ ਛੱਡ ਕੇ ਆਉਂਦਾ ਸੀ, ਆਪਣੇ ਟਿਕਾਣੇ ਤੇ ਛੱਡ ਕੇ ਆਉਂਦਾ ਸੀ। ਆਪਣੀ ਐਕਟਿਵਾ ਚੁੱਕਣੀ ਉਸਨੇ ਔਰ ਚੰਡੀਗੜ੍ਹ ਦੀਆਂ ਸੜਕਾਂ ਤੇ ਨਿਕਲਦਾ ਔਰ ਪਾਰਕਾਂ 'ਚ ਜਾਂਦਾ, ਜਿੱਥੇ ਕਿਤੇ ਕੁੜੀ ਦਿਖਦੀ ਤਾਂ ਉਹ ਮੌਕੇ ਦਾ ਫਾਇਦਾ ਚੁੱਕਦਿਆਂ ਹੋਇਆਂ ਖਾਸ ਕਰਕੇ ਸ਼ਾਮ ਦੇ ਵੇਲੇ ਹਨੇਰੇ ਦੇ ਸਮੇਂ ਇਸ ਤਰ੍ਹਾਂ ਦੀਆਂ ਹਰਕਤਾਂ ਉਸਨੇ ਵੱਧ ਕੀਤੀਆਂ ਨੇ। ਇਹ ਸਾਰਾ ਕੁਝ ਪੁਲਿਸ ਨੇ ਜਾਂਚ ਪੜਤਾਲ ਦਾ ਹਿੱਸਾ ਬਣਾਇਆ ਔਰ ਅਠਾਰਾਂ ਦਿਨ ਦੀ ਜਾਂਚ ਕਰਨ ਤੋਂ ਬਾਅਦ ਕਈ ਨੁਕਤੇ ਆ ਜਿਹੜੇ ਅਦਾਲਤ ਦੇ ਵਿੱਚ ਚਾਰਜ ਸ਼ੀਟ ਦੇ ਰੂਪ ਵਿੱਚ ਪੇਸ਼ ਕਰ ਦਿੱਤੇ ਨੇ। ਔਰ ਹੈਰਾਨੀ ਦੀ ਗੱਲ ਹੈ ਕਿ ਉਸਨੇ ਸ਼ਾਤਰ ਦਿਮਾਗ ਇੰਨਾ ਵਰਤਿਆ ਆਪਣਾ ਕੁੜੀਆਂ ਨੂੰ ਛੇੜਨ ਦੇ ਲਈ ਕਿ ਪੱਚੀ ਟੀਮਾਂ ਬਣਾਉਣੀਆਂ ਪਈਆਂ। ਚੰਡੀਗੜ੍ਹ ਪੁਲਿਸ ਨੂੰ ਪੱਚੀ ਟੀਮਾਂ ਬਣਾਉਣੀਆਂ ਪਈਆਂ। ਪੱਚੀ ਟੀਮਾਂ ਵੱਖ-ਵੱਖ ਥਾਵਾਂ ਦੇ ਉੱਤੇ ਛੱਡ ਦਿੱਤੀਆਂ ਗਈਆਂ ਕਿ ਜਿੱਥੇ ਕਿਤੇ ਇਸ ਤਰ੍ਹਾਂ ਦਾ ਅਨਸਰ ਪਾਇਆ ਗਿਆ ਜਿਸ ਦੇ ਖਿਲਾਫ ਲਗਾਤਾਰ ਵੱਖ-ਵੱਖ ਪੁਲਿਸ ਥਾਣਿਆਂ ਦੇ ਵਿੱਚ ਸ਼ਿਕਾਇਤਾਂ ਆ ਰਹੀਆਂ ਸਨ, ਤੇ ਉਸ ਤੋਂ ਬਾਅਦ ਫਿਰ ਪੱਚੀ ਟੀਮਾਂ ਤਾਇਨਾਤ ਕਰ ਦਿੱਤੀਆਂ ਗਈਆਂ। ਪੱਚੀ ਟੀਮਾਂ ਦੇ ਵਿੱਚ ਹੋ ਸਕਦਾ ਕਿਤੇ ਇੱਕ ਕਿਤੇ ਦੋ ਮੁਲਾਜ਼ਮ ਵੀ ਹੋਣ। ਇਸ ਤਰ੍ਹਾਂ ਘੱਟੋ ਘੱਟ ਜ਼ਿਆਦਾ ਨਹੀਂ ਤੇ ਪੱਚੀ ਜੇਕਰ ਟੀਮਾਂ ਬਣੀਆਂ ਨੇ ਤੇ ਪੰਜਾਹ ਮੁਲਾਜ਼ਮ ਤਾਂ ਸਿਰਫ ਇਸ ਕਰਕੇ ਇਸ ਕ੍ਰਿਮੀਨਲ ਨੂੰ ਫੜਨ ਦੇ ਲਈ ਲਾ ਦਿੱਤੇ ਗਏ। ਪਰ ਆਖਰਕਾਰ ਚੰਡੀਗੜ੍ਹ ਪੁਲਿਸ ਨੂੰ ਕਾਮਯਾਬੀ ਮਿਲੀ ਤੇ ਹੁਣ ਜਾਂਚ ਅਠਾਰਾਂ ਦਿਨਾਂ ਦੀ ਮੁਕੰਮਲ ਹੋਈ ਹੈ ਔਰ ਮੁਕੰਮਲ ਜਾਂਚ ਤੋਂ ਬਾਅਦ ਚਾਰਜ ਸ਼ੀਟ ਬਣਾ ਕੇ ਪੇਸ਼ ਕਰ ਦਿੱਤੀ ਗਈ ਹੈ ਅਦਾਲਤ ਦੇ ਅੰਦਰ। ਹੁਣ ਦੱਸਦੇ ਹਾਂ ਕਿ ਉਸ ਦੀ ਪਛਾਣ ਕੀ ਹੈ, ਕਿੱਥੋਂ ਦਾ ਰਹਿਣ ਵਾਲਾ ਸੀ ਤੇ ਹਰਕਤਾਂ ਕਰਦਾ ਕਿਵੇਂ ਕਿਵੇਂ ਸੀ।
Gym ਟ੍ਰੇਨਰ ਦੇ ਖਿਲਾਫ ਛੇੜਛਾੜ ਦੇ ਮਾਮਲੇ 'ਚ ਅਠਾਰਾਂ ਦਿਨ ਦੀ ਜਾਂਚ ਪੂਰੀ ਹੋਈ ਹੈ ਔਰ ਅਦਾਲਤ ਦੇ ਵਿੱਚ ਚਾਰਜਸ਼ੀਟ ਦਾਖਲ ਹੋ ਚੁੱਕੀ ਹੈ। ਪਾਰਕਾਂ ਦੇ ਵਿੱਚ ਇਕੱਲੀਆਂ ਕੁੜੀਆਂ ਨੂੰ ਦੇਖ ਕੇ ਡਰਾ ਧਮਕਾ ਕੇ ਉਹਨਾਂ ਦੇ ਨਾਲ ਸਰੀਰਕ ਸ਼ੋਸ਼ਣ ਕਰਨ ਦੇ ਲਈ ਵਾਲਾ Gym ਟ੍ਰੇਨਰ ਦੇ ਖਿਲਾਫ ਤੀਹ ਜੁਲਾਈ ਤੋਂ ਮੁਕੱਦਮਾ ਅਦਾਲਤ ਜ਼ਿਲ੍ਹਾ ਅਦਾਲਤ ਦੇ ਵਿੱਚ ਚੱਲਣਾ ਸ਼ੁਰੂ ਹੋ ਜਾਣਾ ਹੈ। ਪੁਲਿਸ ਨੇ ਅਠਾਰਾਂ ਦਿਨਾਂ ਦੇ ਵਿੱਚ ਇਹ ਜਾਂਚ ਪੂਰੀ ਕੀਤੀ ਹੈ ਤੇ ਜ਼ਿਲ੍ਹਾ ਅਦਾਲਤ ਦੇ ਵਿੱਚ ਚਾਰਜਸ਼ੀਟ ਆਪਣੀ ਦਾਖਲ ਕਰ ਦਿੱਤੀ ਹੈ। ਮੁਲਜ਼ਮ ਦੀ ਪਛਾਣ ਸੈਕਟਰ ਉਣੰਜਾ ਨਿਵਾਸੀ ਸਾਵਨ ਭੱਟੀ ਦੇ ਰੂਪ ਵਿੱਚ ਹੋਈ ਹੈ, ਜਿਸ ਨੂੰ ਪੁਲਿਸ ਨੇ ਇੱਕ ਜੁਲਾਈ ਨੂੰ ਗ੍ਰਿਫਤਾਰ ਕੀਤਾ ਸੀ। ਉਸ ਦੇ ਖਿਲਾਫ ਸੈਕਟਰ ਥਾਣਾ ਸਤਾਰਾਂ ਥਾਣੇ ਦੇ ਅੰਦਰ ਪੁਲਿਸ ਨੇ ਆਈਪੀਸੀ ਦੀ ਧਾਰਾ ਤਿੰਨ ਸੌ ਚੁਰੰਜਾ, ਤਿੰਨ ਸੌ ਚੁਰੰਜਾ ਏ, ਤਿੰਨ ਸੌ ਛਿਹੱਤਰ ਤੇ ਪੰਜ ਸੌ ਛੇ ਦੇ ਤਹਿਤ ਕੇਸ ਦਰਜ ਕੀਤਾ ਹੈ। ਮੁਲਜ਼ਮ ਮੋਹਾਲੀ ਦੇ ਵਿੱਚ ਇੱਕ Gym ਟ੍ਰੇਨਰ ਹੈ ਤੇ ਪੁਲਿਸ ਦੇ ਮੁਤਾਬਕ ਉਹ ਅਕਸਰ ਹੀ ਰਾਤ ਨੂੰ ਹੀ ਪਾਰਕਾਂ ਦੇ ਵਿੱਚ ਇਕੱਲੀਆਂ ਕੁੜੀਆਂ ਨੂੰ ਦੇਖ ਕੇ ਉਹਨਾਂ ਨੂੰ ਡਰਾਉਂਦਾ ਧਮਕਾਉਂਦਾ ਸੀ ਤੇ ਫਿਰ ਮੌਕੇ ਦਾ ਫਾਇਦਾ ਚੁੱਕਦਿਆਂ ਉਹਨਾਂ ਨਾਲ ਛੇੜਛਾੜ ਕਰਦਾ ਸੀ। ਉਹਨਾਂ ਨੇ ਇਹ ਵੀ ਕਿਹਾ ਕਿ ਉਸ ਦੇ ਕੋਲ ਹਥਿਆਰ ਜਾਂ ਫਿਰ ਹੋਰ ਜਾਨ ਤੋਂ ਮਾਰਨ ਦੀ ਧਮਕੀ ਦੇਣ ਦਾ ਜਿਹੜਾ ਉਹ ਧਮਕੀ ਦੇ ਦਿੰਦਾ ਸੀ, ਜਿਸ ਦੇ ਕਰਕੇ ਕੁੜੀਆਂ ਡਰ ਜਾਂਦੀਆਂ ਸੀ। ਪੁਲਿਸ ਨੂੰ ਉਸ ਦੇ ਖਿਲਾਫ ਕਈ ਮਹੀਨਿਆਂ ਤੋਂ ਲਗਾਤਾਰ ਸ਼ਿਕਾਇਤਾਂ ਆ ਰਹੀਆਂ ਸੀ। ਆਖਰੀ ਸ਼ਿਕਾਇਤ ਦਸ ਜੂਨ ਨੂੰ ਮਿਲੀ ਸੀ। ਉਸ ਦੇ ਖਿਲਾਫ ਸੈਕਟਰ ਪੰਦਰਾਂ ਦੇ ਵਿੱਚ ਇੱਕ ਨੌਜਵਾਨ ਕੁੜੀ ਨੇ ਜਿਹੜਾ ਉਸ ਤੋਂ ਪਤਾ ਪੁੱਛਣ ਦੇ ਬਹਾਨੇ ਉਸ ਨੂੰ ਰੋਕ ਲਿਆ ਗਿਆ, ਫਿਰ ਉਸ ਨੂੰ ਧਮਕਾ ਦਿੱਤਾ ਗਿਆ ਤੇ ਆਪਣੀ ਐਕਟਿਵਾ ਦੇ ਉੱਤੇ ਬਿਠਾ ਕੇ ਸੁੰਨਸਾਨ ਜਗ੍ਹਾ ਦੇ ਉੱਤੇ ਲੈ ਜਾਂਦਾ। ਉਸ ਦੇ ਨਾਲ ਸਰੀਰਕ ਛੇੜਛਾੜ ਕਰਦਾ। ਇਸ ਮਾਮਲੇ ਵਿੱਚ ਸੈਕਟਰ ਗਿਆਰਾਂ ਥਾਣਾ ਪੁਲਿਸ ਨੇ ਵੀ ਇੱਕ ਅਣਪਛਾਤੇ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕੀਤਾ ਸੀ। ਇਸ ਤੋਂ ਪਹਿਲਾਂ ਸੈਕਟਰ ਸੋਲਾਂ ਦੇ ਵਿੱਚ ਰਹਿਣ ਵਾਲੀ ਇੱਕ ਨੌਜਵਾਨ ਕੁੜੀ ਨੇ ਵੀ ਸ਼ਿਕਾਇਤ ਇਸੇ ਤਰ੍ਹਾਂ ਦੀ ਦਰਜ ਕਰਵਾਈ ਸੀ। ਫਿਰ ਪੁਲਿਸ ਨੇ ਉਸ ਨੂੰ ਪਕੜਨ ਦੇ ਲਈ ਸਪੈਸ਼ਲ ਟੀਮਾਂ ਬਣਾਈਆਂ। ਹੁਣ ਆਪਣੀ ਐਕਟਿਵਾ ਦੇ ਨੰਬਰ ਪਲੇਟ ਦੇ ਉੱਤੇ ਉਹ ਟੇਪ ਲਗਾ ਦਿੰਦਾ ਤਾਂ ਕਿ ਕੋਈ ਵੀ ਉਸ ਨੂੰ ਪਛਾਣ ਨਾ ਸਕੇ, ਜਾਣ ਨਾ ਸਕੇ। ਹਾਲਾਂਕਿ ਸੀਸੀਟੀਵੀ ਕੈਮਰੇ ਚੰਡੀਗੜ੍ਹ 'ਚ ਥਾਂ-ਥਾਂ ਲੱਗੇ ਨੇ, ਕੈਮਰਿਆਂ ਦੀ ਨਿਗਰਾਨੀ ਦੇ ਵਿੱਚ ਵਹੀਕਲ ਚੱਲਦੇ ਨੇ, ਪਰ ਇਹ ਅਨਸਰ ਆ ਜਿਹੜਾ ਕੁੜੀਆਂ ਦੇ ਨਾਲ ਇਸ ਤਰ੍ਹਾਂ ਦੀਆਂ ਹਰਕਤਾਂ ਵੀ ਕਰ ਰਿਹਾ ਸੀ, ਪਰ ਪੁਲਿਸ ਦੀ ਨਜ਼ਰ ਤੋਂ ਵੀ ਬਚ ਰਿਹਾ ਸੀ ਆਪਣੇ ਸ਼ਾਤਰ ਦਿਮਾਗ ਨਾਲ। ਪਰ ਪੁਲਿਸ ਨੇ ਇਸ ਨੂੰ ਪਹਿਲ ਕਦਮੀ ਨਹੀਂ ਕੀਤੀ ਪਕੜਨ ਦੀ। ਹਾਲਾਂਕਿ ਜਿਹੜੀਆਂ ਪੀੜਤ ਕੁੜੀਆਂ ਸੀ ਉਹਨਾਂ ਨੇ ਵੱਖ-ਵੱਖ ਥਾਣਿਆਂ 'ਚ ਸ਼ਿਕਾਇਤਾਂ ਦਰਜ ਕਰਾਈਆਂ, ਜਿਸ ਤੋਂ ਬਾਅਦ ਪੁਲਿਸ ਨੂੰ ਲੱਗਿਆ ਕਿ ਕੱਲ੍ਹ ਨੂੰ ਕਿਤੇ ਮੀਡੀਆ ਦੇ ਰੂਪ ਵਿੱਚ ਇਹ ਕੁੜੀਆਂ ਹੀ ਸਾਹਮਣੇ ਆ ਗਈਆਂ ਜਾਂ ਫਿਰ ਕੁੜੀਆਂ ਨੇ ਪੁਲਿਸ ਤੇ ਸਵਾਲ ਚੁੱਕ ਦਿੱਤੇ ਤੇ ਔਖਾ ਹੋ ਜਾਵੇਗਾ। ਫਿਰ ਅੱਗੇ ਜਾ ਕੇ ਫਿਰ ਪੁਲਿਸ ਨੂੰ ਜਦੋਂ ਥਾਂ-ਥਾਂ ਤੋਂ ਸ਼ਿਕਾਇਤਾਂ ਮਿਲੀਆਂ, ਇੱਕ ਸ਼ਿਕਾਇਤ ਦੇ ਉੱਤੇ ਕਾਰਵਾਈ ਨਹੀਂ ਕੀਤੀ ਗਈ। ਪੁਲਿਸ ਖੁਦ ਦੱਸ ਰਹੀ ਹੈ ਕਿ ਕਈ ਸ਼ਿਕਾਇਤਾਂ ਮਿਲਦੀਆਂ ਨੇ, ਉਸ ਤੋਂ ਬਾਅਦ ਫਿਰ ਪੱਚੀ ਟੀਮਾਂ ਬਣਾਈਆਂ ਜਾਂਦੀਆਂ ਨੇ ਤੇ ਫਿਰ ਉਸ ਨੂੰ ਕਾਬੂ ਕੀਤਾ ਜਾਂਦਾ ਇੱਕ ਜੁਲਾਈ ਨੂੰ। ਪੁਲਿਸ ਦੀ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਮੁਲਜ਼ਮ ਵਾਰਦਾਤ ਦੇ ਵਕਤ ਮੋਬਾਈਲ ਘਰੇ ਛੱਡ ਕੇ ਆਉਂਦਾ ਸੀ। ਸੀਸੀਟੀਵੀ ਕੈਮਰਿਆਂ ਤੋਂ ਬਚਣ ਦੇ ਲਈ ਸਰਵਿਸ ਲੇਨ ਜਾਂ ਸਾਈਕਲ ਟਰੈਕ ਦੇ ਉੱਤੇ ਐਕਟਿਵਾ ਚਲਾਉਂਦਾ ਸੀ। ਪੁਲਿਸ ਨੇ ਉਸ ਤੋਂ ਐਕਟਿਵਾ ਵੀ ਬਰਾਮਦ ਕੀਤੀ ਹੈ। ਉਹ ਵਾਰਦਾਤ ਦੇ ਵਕਤ ਐਕਟਿਵਾ ਦੀ ਨੰਬਰ ਪਲੇਟ ਦੇ ਉੱਤੇ ਟੇਪ ਚਿਪਕਾ ਦਿੰਦਾ ਸੀ। ਪੁਲਿਸ ਦੀਆਂ ਪੱਚੀ ਟੀਮਾਂ ਡੇਢ ਮਹੀਨੇ ਰਾਤ ਭਰ ਗਸ਼ਤ ਕਰਦੀਆਂ ਸੀ ਔਰ ਨਾਕਿਆਂ ਦੇ ਉੱਤੇ ਨਜ਼ਰ ਰੱਖਦੀਆਂ ਸੀ। ਕਈ ਵਾਰ ਮਹਿਲਾ ਪੁਲਿਸ ਕਰਮਚਾਰੀਆਂ ਨੂੰ ਵੀ ਸਾਦੀ ਵਰਦੀ ਦੇ ਵਿੱਚ ਤਾਇਨਾਤ ਕੀਤਾ ਜਾਂਦਾ ਸੀ ਕਿ ਪਾਰਕ ਦੇ ਵਿੱਚ ਮਹਿਲਾ ਮੁਲਾਜ਼ਮ ਨੇ ਉਹਨਾਂ ਨੂੰ ਵੀ ਭੇਜ ਦਿੱਤਾ ਜਾਵੇ। ਕਰਦੀਆਂ ਮਹਿਲਾ ਮੁਲਾਜ਼ਮ ਡਿਊਟੀਆਂ ਸੀ, ਪਰ ਉਹਨਾਂ ਨੂੰ ਲੱਗਦਾ ਸੀ ਕਿ ਸ਼ਾਇਦ ਉੱਥੇ ਹੀ ਉਹ ਆ ਜਾਵੇ ਤੇ ਜਦੋਂ ਉਹ ਛੇੜਛਾੜ ਕਰੇਗਾ ਤੁਰੰਤ ਸੂਚਨਾ ਦੇ ਕੇ ਉਸ ਨੂੰ ਮੌਕੇ ਤੇ ਦਬੋਚ ਲਿਆ ਜਾਵੇਗਾ। ਪਰ ਡੇਢ ਮਹੀਨੇ ਦੀ ਜਿਹੜੀ ਹੈ ਜੱਦੋ-ਜਹਿਦ ਤੋਂ ਬਾਅਦ ਪੁਲਿਸ ਨੂੰ ਕਾਮਯਾਬੀ ਮਿਲੀ ਹੈ। ਚੰਡੀਗੜ੍ਹ ਪੁਲਿਸ ਨੇ ਉਸ sawan bhatti gym trainer ਨੂੰ, ਜਿਹੜਾ ਕੀ ਹੈ ਸੈਕਟਰ ਉਣੰਜਾ 'ਚ ਰਹਿਣ ਵਾਲਾ, ਜਿਹੜਾ ਮੋਹਾਲੀ 'ਚ ਜਿਮ ਦੇ ਵਿੱਚ ਟ੍ਰੇਨਿੰਗ ਦਿੰਦਾ ਸੀ, ਤਾਂ ਉਸ ਨੂੰ ਕਾਬੂ ਕੀਤਾ। ਤਾਂ ਇਸ ਦੀ ਜਿਹੜੀ ਮਾਨਸਿਕਤਾ ਹੈ ਜਾਂ ਜਿਹੜੇ ਉਸ ਦੇ ਜ਼ਿਹਨ ਦੇ ਵਿੱਚ ਇਸ ਤਰ੍ਹਾਂ ਕੁੜੀਆਂ ਨੂੰ ਛੇੜਨ ਦੇ ਖਿਆਲ ਕਿਵੇਂ ਆਏ, ਕਿਵੇਂ ਆਇਆ, ਇਹ ਸਾਰਾ ਕੁਝ ਪੁਲਿਸ ਦੀ ਇੰਟਰੋਗੇਸ਼ਨ ਦਾ ਹਿੱਸਾ ਰਿਹਾ। ਹਾਲਾਂਕਿ ਬਹੁਤੀਆਂ ਗੱਲਾਂ ਹਾਲੇ ਬਾਹਰ ਨਹੀਂ ਆਈਆਂ, ਪਰ ਚਾਰਜ ਸ਼ੀਟ ਅਦਾਲਤ ਵਿੱਚ ਪਹੁੰਚ ਚੁੱਕੀ ਹੈ, ਦਾਖਲ ਹੋ ਗਈ ਹੈ ਤੇ ਤੀਹ ਜੁਲਾਈ ਤੋਂ ਮੁਕੱਦਮਾ ਚੱਲਣਾ ਸ਼ੁਰੂ ਹੋ ਜਾਵੇਗਾ। ਤਾਂ ਇਸ ਤਰ੍ਹਾਂ ਦੇ ਕ੍ਰਿਮੀਨਲ ਕ੍ਰਿਮੀਨਲ ਨੇ ਜਿਹੜੇ ਉਹ ਆਮ ਤੌਰ ਦੇ ਉੱਤੇ ਸ਼ਹਿਰਾਂ ਦੇ ਵਿੱਚ, ਖਾਸ ਕਰਕੇ ਉਹਨਾਂ ਥਾਵਾਂ ਦੇ ਉੱਤੇ ਜਿੱਥੇ ਭੀੜ ਵਾਲੇ ਇਲਾਕੇ ਹੁੰਦੇ ਨੇ, ਮੌਕੇ ਦਾ ਫਾਇਦਾ ਚੱਕ ਕੇ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਨੇ। ਪਰ ਹੈਰਾਨੀ ਦੀ ਗੱਲ ਹੈ ਕਿ ਬੜੀ ਦੇਰੀ ਬਾਅਦ ਸਹੀ ਚਲੋ ਕਾਬੂ ਆਇਆ ਤੇ ਹੁਣ ਚਾਰਜ ਸ਼ੀਟ ਦਾਖਲ ਹੋ ਗਈ ਹੈ, ਮੁਕੱਦਮਾ ਦਰਜ ਹੋਣ ਤੋਂ ਬਾਅਦ ਮੁਕੱਦਮਾ ਚੱਲਣਾ ਹੈ ਹੁਣ ਅਦਾਲਤ ਦੇ ਵਿੱਚ ਤੀਹ ਜੁਲਾਈ ਤੋਂ। ਦੇਖਦੇ ਹਾਂ ਕਿ ਅੱਗੇ ਜਾ ਕੇ ਅਦਾਲਤ ਦੇ ਵਿੱਚ ਉਸ ਨੂੰ ਕੀ ਸਜ਼ਾ ਮਿਲਦੀ ਹੈ। ਉਸ ਦੇ ਉੱਤੇ ਗੰਭੀਰ ਧਾਰਾਵਾਂ ਲੱਗੀਆਂ ਹੋਈਆਂ ਨੇ। ਤਾਂ sawan bhatti gym trainer ਜਿਸ ਦੇ ਖਿਲਾਫ ਇਹ ਮੁਕੱਦਮਾ ਸੀ, ਉਹ ਚੱਲਣਾ ਹੁਣ ਸ਼ੁਰੂ ਹੋਣਾ ਹੈ। ਇਸ ਦੇ ਬਾਰੇ ਜਿਹੜਾ ਵੀ ਨਵਾਂ ਅਪਡੇਟ ਆਵੇਗਾ, ਕੋਸ਼ਿਸ਼ ਕਰਾਂਗੇ ਉਸ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।